ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਰਿਟਾਇਰਮੈਂਟ ਕਰਮਚਾਰੀਆਂ ਦੇ ਲਈ ਖੁਸ਼ਖਬਰੀ। ਜਦੋਂ ਕਰਮਚਾਰੀ ਸਰਵਿਸ ਪੂਰੀ ਕਰਕੇ ਰਿਟਾਇਰ ਹੁੰਦਾ ਹੈ, ਰਿਟਾਇਰਮੈਂਟ ਹੁੰਦਾ ਹੈ, ਉਸ ਨੂੰ ਸਰਕਾਰ ਦੇ ਵੱਲੋਂ ਕੁਝ ਰਕਮ ਜਿਹੜੀ ਹੈ ਦਿੱਤੀ ਜਾਂਦੀ ਹੈ, ਜੋ ਕਰਮਚਾਰੀ ਉਸ ਨੂੰ FD ਦੇ ਰੂਪ ਦੇ ਵਿੱਚ ਇੱਕ ਬੈਂਕ ਅੰਦਰ ਜਮ੍ਹਾਂ ਕਰਾ ਦਿੰਦਾ ਹੈ, ਕਿਉਂਕਿ ਮਹਿੰਗਾਈ ਤੋਂ ਰਾਹਤ ਮਿਲ ਸਕੇ, ਜਿਸ ਦਾ ਵਿਆਜ 40,000 ਦੇ ਉੱਪਰ ਹੋ ਜਾਂਦਾ ਹੈ, ਉਸ ਦੇ ਉੱਪਰ ਟੈਕਸ ਲੱਗਦਾ ਹੈ। ਪਰ ਹੁਣ ਮੋਦੀ ਸਰਕਾਰ ਨੇ 2025 ਦਾ ਜਿਹੜਾ ਹੈ ਬਜਟ ਦੇ ਵਿੱਚ FD ਦੇ ਵਿਆਜ ਦੇ ਉੱਪਰ ਰਾਹਤ ਮਿਲ ਸਕਦੀ ਹੈ। ਇਨਕਮ ਟੈਕਸ ਦੇ ਵਿੱਚ ਭਾਰੀ ਬਚਤ ਹੋਣ ਦੀ ਸੰਭਾਵਨਾ। ਇਹ ਆਮ ਲੋਕਾਂ ਦੇ ਲਈ, ਮਿਡਲ ਕਲਾਸ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਹੈ। ਭਾਰਤ ਸਰਕਾਰ ਦਾ ਫਰਵਰੀ ਦੇ ਵਿੱਚ 2025 ਬਜਟ ਪੇਸ਼ ਹੋਣਾ ਹੈ। ਸਾਰੀਆਂ ਹੀ ਬੈਂਕਾਂ ਦੇ ਵੱਲੋਂ ਵਿੱਤ ਮੰਤਰਾਲਾ ਨੂੰ ਜ਼ੋਰਦਾਰ ਮੰਗ ਕਰੀ ਹੈ ਕਿ ਇਹ FD ਉੱਪਰ ਦਾ ਵਿਆਜ ਤੇ ਟੈਕਸ ਦੀ ਪੂਰੀ ਛੋਟ ਦਿੱਤੀ ਜਾਵੇ, ਕਿਉਂਕਿ ਇਸ ਦੇ ਨਾਲ ਬੈਂਕਾਂ ਦੇ ਅੰਦਰ ਭਾਰੀ ਰਕਮ ਦਾ ਵਾਧਾ ਹੋਵੇਗਾ। ਹਰ ਕਰਮਚਾਰੀ ਰਿਟਾਇਰਮੈਂਟ ਤੋਂ ਬਾਅਦ ਵੱਧ ਤੋਂ ਵੱਧ FD ਕਰਵਾਉਣਗੇ। ਕਰਮਚਾਰੀਆਂ ਦੀ ਬਚਤ ਦੇ ਵਾਧੇ ਨੂੰ ਲੈ ਕੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਨਾਲ ਬੈਠਕ ਹੋਈ। ਬੈਠਕ ਦੇ ਅੰਦਰ ਬੈਂਕ ਅਧਿਕਾਰੀਆਂ ਨੇ ਸੁਝਾਅ ਦਿੱਤਾ ਹੈ ਕਿ FD ਦੇ ਉੱਪਰ ਲੱਗਣ ਵਾਲਾ ਟੈਕਸ ਪੂਰੀ ਜਿਹੜੀ ਹੈ ਛੋਟ ਦਿੱਤੀ ਜਾਵੇ, ਛੋਟ ਦਿੱਤੀ ਜਾਵੇ। ਇਹ ਬਜਟ ਮੋਦੀ ਸਰਕਾਰ ਤੀਜੀ ਟਰਮ ਦਾ ਪਹਿਲਾ ਬਜਟ ਹੋਵੇਗਾ, ਜਿਸ ਤੋਂ ਕਰਮਚਾਰੀਆਂ ਨੂੰ ਕਾਫੀ ਉਮੀਦਾਂ ਹਨ। ਪੁਰਾਣੀ ਪੈਨਸ਼ਨ ਨੂੰ ਲੈ ਕੇ, ਡੀਏ ਡੀਆਰ ਦੇ ਵਾਧੇ ਨੂੰ ਲੈ ਕੇ ਤੇ ਹੋਣ ਦੀ ਸੰਭਾਵਨਾ ਹੈ। ਇਹ ਮੋਦੀ ਸਰਕਾਰ ਦਾ ਇਤਿਹਾਸਿਕ ਫੈਸਲਾ ਹੋਏਗਾ, ਜਿਸ ਦੇ ਨਾਲ ਆਮ ਲੋਕਾਂ ਨੂੰ ਅਤੇ ਕਰਮਚਾਰੀਆਂ ਨੂੰ ਕਾਫੀ ਫਾਇਦਾ ਮਿਲੇਗਾ, ਮਹਿੰਗਾਈ ਤੋਂ ਰਾਹਤ ਮਿਲੇਗੀ। ਇਹ ਅੱਜ ਦੀ ਨਵੀਂ ਅਪਡੇਟ ਹੈ ਦੋਸਤੋ। ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।